ਅਣਪਛਾਤੇ ਹੋਰ ਮੁੰਡੇ ਲੈ ਕੇ, ਇਹ ਘੱਟ ਤੋਂ ਘੱਟ ਹੈਗੇ ਸੀ ਸੱਤ ਅੱਠ ਜਣੇ, ਤਿੰਨ ਮੋਟਰਸਾਈਕਲ ਸੀ ਸਰ। ਦਸ ਵਜੇ ਦੇ ਕਰੀਬ ਇਹਨੂੰ ਆਣ ਕੇ ਮਤਲਬ ਇਹਦਾ ਦਰਵਾਜ਼ਾ ਤੋੜ ਕੇ ਸੁੱਤੇ ਨੂੰ ਇਹਨਾਂ ਠਾਲ ਕੇ ਇਹਦੇ 'ਤੇ ਦਾਤਰ ਮਾਰੇ, ਤਿੱਖੇ ਤੇਜ਼ਧਾਰ ਹਥਿਆਰ ਮਾਰੇ। ਉਸ ਤੋਂ ਬਾਅਦ ਇਹਦੀਆਂ ਮੈਂ ਚੀਕਾਂ ਦੀਆਂ ਜਦੋਂ ਆਵਾਜ਼ਾਂ ਸੁਣੀਆਂ, ਮੈਂ ਆਪਣਾ ਦਰਵਾਜ਼ਾ ਖੋਲ੍ਹ ਕੇ ਮੈਂ ਆਪਣਾ ਦਰਵਾਜ਼ਾ ਖੋਲ੍ਹ ਕੇ ਮਤਲਬ ਉਹਨਾਂ ਨੂੰ ਆਵਾਜ਼ ਦਿੱਤੀ ਕਿ ਕੌਣ ਹੋ ਤੁਸੀਂ, ਕੀ ਗੱਲ ਆ? ਉਹ ਅੱਗੇ ਕਹਿੰਦੇ ਕਿ ਗਾਂਹ ਆ, ਤੈਨੂੰ ਵੀ ਇੱਧਰੋਂ ਗੋਲੀ ਮਾਰੀਏ।
ਨਾਮ ਦੱਸੋ ਆਪਣਾ ਜੀ।
ਸੁਖਦੀਪ ਸਿੰਘ ਸਰ।
ਪਿੰਡ?
ਪਿੰਡ ਕਾਲਗੜ੍ਹ ਢਪਈਆਂ।
ਕੀ ਹੋਇਆ ਤੁਹਾਡੇ ਨਾਲ?
ਮੇਰੇ ਨਾਲ ਨਾ ਛੱਬੀ ਤਰੀਕ ਰਾਤ ਨੂੰ ਨਾ ਪੁਰਾਣੀ ਰੰਜਿਸ਼ ਚੱਲਦੀ ਸੀ ਪਿੰਡ ਡੇਅਰੀਵਾਲ, ਅਤੇ ਪੁਰਾਣੀ ਰੰਜਿਸ਼ ਦਾ ਕਰਕੇ ਛੱਬੀ ਤਰੀਕ ਰਾਤ ਨੂੰ ਮੇਰੇ ਘਰ ਆ ਕੇ ਮੇਰੇ ਉੱਤੇ ਹਮਲਾ ਕਰਤਾ, ਠੀਕ ਆ। ਅਤੇ ਮੇਰੀ ਫੈਮਿਲੀ ਵੀ ਸੁੱਤੀ ਸੀ ਸਾਰੀ, ਅਤੇ ਮੈਂ ਮਤਲਬ ਮੈਂ ਵੀ ਲੰਮੇ ਪਿਆ ਸੀ ਹਜੇ, ਅੰਦਰ ਆ ਕੇ ਬਾਹਰੋਂ ਘੁੰਮ ਕੇ, ਅਤੇ ਡੇਅਰੀਵਾਲ ਦੇ ਮੁੰਡੇ ਸੱਤ ਮੁੰਡੇ ਆਏ, ਠੀਕ ਆ, ਸੱਤ ਅੱਠ ਮੁੰਡੇ ਸੀ, ਅਤੇ ਬਲਬੀਰ ਸਿੰਘ ਸਨ of Baldev Singh ਅਤੇ ਉਹਦੀ ਮਾਂ ਗੁਰਮੀਤ ਕੌਰ, ਉਹ ਵੀ ਨਾਲ ਹੀ, ਉਹ ਪਿੱਛੇ ਖਲੋਤੀ ਸੀ, ਅਤੇ ਨਾਲ ਇੱਕ ਆਕਾਸ਼ਦੀਪ ਸੀ ਮੁੰਡਾ ਉੱਥੋਂ ਦਾ ਅਤੇ ਇੱਕ ਜੱਗੂ ਮੁੰਡਾ ਸੀ, ਬਾਕੀ ਅਣਪਛਾਤੇ ਮੁੰਡੇ ਸੀ ਜੋ ਮੇਰੀ ਪਛਾਣ 'ਚ ਨਹੀਂ ਆਏ। ਅਤੇ ਜਦੋਂ ਮੈਨੂੰ ਆ ਕੇ ਆਵਾਜ਼ ਮਾਰੀ, ਭੈਣ ਚੋਦਾ ਬਾਹਰ ਨਿਕਲ, ਅਤੇ ਮੈਂ ਅੰਦਰੋਂ ਦਰਵਾਜ਼ਾ ਆਪਣਾ ਲੌਕ ਕਰਤਾ, ਚਾਬੀ ਘੁਮਾ ਤੀ ਦਵਾ ਦਵ, ਅਤੇ ਅੰਦਰ ਦਾ ਦਰਵਾਜ਼ਾ ਸੀ, ਬਾਹਰ ਸਾਡੇ ਗੇਟ ਨਹੀਂ ਲੱਗਾ, ਮਤਲਬ ਬੈਕ ਦੇ ਉੱਪਰ ਰਹਿੰਦੇ ਡੇਰੇ 'ਤੇ। ਅਤੇ ਬਾਅਦ ਵਿੱਚ ਉਹਨਾਂ ਧੱਕਾ ਮਾਰਿਆ, ਦਰਵਾਜ਼ਾ ਉਸੇ ਵੇਲੇ ਟੁੱਟ ਗਿਆ। ਉਸੇ ਵੇਲੇ ਟੁੱਟਦਿਆਂ ਸਾਰ ਮੇਰੇ ਸਿਰ 'ਚ ਦਾਤਰ ਕਿਰਪਾਨਾਂ ਵੱਜਣ ਡਿਆ ਪਏ। ਜਦੋਂ ਦਾਤਰ ਕਿਰਪਾਨਾਂ ਵੱਜੇ ਦੋ ਤਿੰਨ, ਤਾਂ ਮੈਂ ਬੂਹੇ ਦੇ ਉਹਲੇ ਹੋ ਗਿਆ ਜਿਹੜਾ ਦਰਵਾਜ਼ਾ ਤੋੜਿਆ ਸੀ ਉੱਥੇ। ਜਦੋਂ ਹੋ ਗਿਆ ਤਾਂ ਸਾਰੇ ਜਾਣੇ ਅੰਦਰ ਵੜ ਕੇ ਮੇਰੇ ਸਿਰ 'ਚ ਮਾਰਨ ਡਿਆ ਪਏ, ਅਤੇ ਮੈਂ ਸਿਰ ਦੇ ਉੱਪਰ ਹੱਥ ਰੱਖ ਲਏ ਅਤੇ ਸਰ ਆਹ ਮੇਰੇ ਹੱਥ ਕੱਟੇ ਗਏ ਦੋਵੇਂ, ਠੀਕ ਆ, ਦੋਵੇਂ ਹੱਥਾਂ ਦੀਆਂ ਉਂਗਲਾਂ ਲੱਥ ਗਈਆਂ ਸਰ ਦੋ ਦੋ, ਅਤੇ ਮੇਰਾ ਮੋਢਾ ਵੀ ਵੱਢਤਾ, ਸਿਰ ਵੀ ਸਾਰਾ ਵੱਢਤਾ। ਫਿਰ ਮੈਂ ਉੱਥੇ ਡਿੱਗ ਪਿਆ। ਜਦੋਂ ਮੈਂ ਡਿੱਗ ਪਿਆ ਜਦੋਂ ਜਦ ਹਾਂਜੀ, ਕਾਰਨ ਸਰ ਪੁਰਾਣੀ ਰੰਜਿਸ਼ ਚੱਲਦੀ ਆ, ਇਸ ਕਰਕੇ ਉਹਨਾਂ ਨੇ ਹਮਲਾ ਕੀਤਾ ਰਾਤ ਦਸ ਵਜੇ ਆ ਕੇ ਛੱਬੀ ਤਰੀਕ ਨੂੰ।
ਕੀ ਕਾਰਨ ਕੀ ਮਾਰ ਝਗੜਾ ਦਾ?
ਕਿਵੇਂ ਬਚੇ ਫਿਰ?
ਅਤੇ ਫਿਰ ਸਰ ਮੈਂ ਜਦੋਂ ਚੱਲ ਗਏ, ਉਹ ਫਰਾਰ ਹੋ ਗਏ ਦੋਵਾਂ ਤਿੰਨਾਂ ਮਿੰਟਾਂ 'ਚ ਇਹ ਕੰਮ ਕਰਕੇ। ਜਦੋਂ ਫਰਾਰ ਹੋ ਗਏ, ਮੈਂ ਚੀਕਾਂ ਮਾਰਦਾ ਬਾਹਰ ਨਿਕਲਿਆ, ਅਤੇ ਮੇਰਾ ਜਦੋਂ ਬ੍ਰਦਰ ਵੀ ਬਾਹਰ ਨਿਕਲਿਆ, ਉਦੋਂ ਕਦੋਂ ਜਦੋਂ ਮਾਰਨ ਡੇ ਉਹਨਾਂ ਦੇ ਤੈਨੂੰ ਵੀ ਗੋਲੀ ਮਾਰ ਦੇਣੀ ਸਰ। ਅਤੇ ਜਦੋਂ ਮੈਂ ਬਾਹਰ ਨਿਕਲਿਆ ਚੀਕਾਂ ਮਾਰਦਾ, ਉਦੋਂ ਨੂੰ ਉਹ ਫਰਾਰ ਹੋ ਗਏ ਮੋਟਰਸਾਈਕਲ ਲੈ ਕੇ। ਦਵਾ ਦਵ ਮੇਰਾ ਬ੍ਰਦਰ ਆਇਆ, ਉਹਨੇ ਆ ਕੇ ਦਵਾ ਦਵ ਫੋਨ ਕੀਤਾ ਕਿਸੇ ਨਾਲ, ਪਿੰਡ ਸਾਡੇ ਹੈਗੇ ਆ ਮਤਲਬ ਚਾਚਾ ਜੀ ਲੱਗਦੇ ਆ, ਉਹ ਗੱਡੀ ਲੈ ਕੇ ਆਏ। ਉਸ ਤੋਂ ਬਾਅਦ ਵਿੱਚ ਮੈਨੂੰ ਗੱਡੀ 'ਚ ਪਾ ਕੇ ਲਿਆਏ। ਬਾਅਦ ਵਿੱਚ ਮੈਨੂੰ ਕੋਈ ਹੋਸ਼ ਨਹੀਂ ਰਹੀ ਸਰ।
ਕਿਹੜੇ ਕਿਹੜੇ ਹਥਿਆਰ ਸੀ ਉਹਨਾਂ ਕੋਲ?
ਹਾਂਜੀ ਸਰ।
ਹਥਿਆਰ ਕਿਹੜੇ ਸੀ ਉਹਨਾਂ ਕੋਲ?
ਹਥਿਆਰ ਸਰ ਦਾਤਰ ਕਿਰਪਾਨਾਂ ਮਾਰੇ ਉਹਨਾਂ ਬਹੁਤ ਤੇਜ਼, ਮਤਲਬ ਦਾਤਰ ਕਿਰਪਾਨਾਂ ਸੀ, ਟੱਕ ਹੀ ਲੱਗੀ ਗਏ ਆ, ਉਂਗਲਾਂ ਲਾਹ ਲਾਹ ਸੁੱਟਤੀਆਂ ਸਰ। ਮੈਂ ਕਹੀ ਵੀ ਗਿਆ ਸਰ ਮੈਂ ਮਰ ਚੱਲਿਆ, ਮੈਂ ਮਰ ਚੱਲਿਆ, ਪਰ ਉਹਨਾਂ ਨਹੀਂ ਬਖਸ਼ਿਆ, ਉਹ ਮਾਰ ਕੇ ਸੁੱਟ ਗਏ।
ਕੀ ਮੰਗ ਕਰ
ਫਿਰ ਮੈਂ ਥੱਲੇ ਡਿੱਗ ਪਿਆ।
ਸਿਰ 'ਤੇ ਲੱਗੀ
ਥੱਲੇ ਡਿੱਗ ਪਿਆ। ਫਿਰ ਮੈਂ ਲੇਟਦਾ ਲੇਟਦਾ ਸਰ ਬਾਹਰ ਨਿਕਲਿਆ। ਸਿਰ 'ਚ ਇੰਨੇ ਟੱਕ ਮਾਰੇ ਸਰ ਵੀ ਜਦੋਂ ਸਿਰ 'ਚ ਇੰਨੇ ਟੱਕ ਵੱਜ ਗਏ, ਮੈਂ ਥੱਲੇ ਡਿੱਗ ਪਿਆ, ਮੈਂ ਸਿਰ ਦੇ ਉੱਪਰ ਹੱਥ ਰੱਖ ਲਏ ਸਰ।
ਪੁਲਿਸ ਨੂੰ ਦੱਸਿਆ ਇਸ ਬਾਰੇ?
ਅਤੇ ਪੁਲਿਸ ਨੂੰ ਸਰ ਇਹਨਾਂ ਨੇ ਜਦੋਂ ਮੈਨੂੰ ਗੱਡੀ 'ਚ ਪਾ ਕੇ ਲਿਆਏ ਤਾਂ ਮੇਰੇ ਘਰ ਵਾਲਿਆਂ ਨੇ ਪੁਲਿਸ ਨੂੰ ਦੱਸ ਕੇ ਆਏ ਆ ਆਉਂਦੇ ਟਾਈਮ, ਪਰ ਪੁਲਿਸ ਉਸ ਟਾਈਮ ਨਹੀਂ ਆਈ। ਇਹ ਦੱਸਦੇ ਮੇਰੇ ਘਰਦਿਆਂ ਨੂੰ ਪਤਾ, ਮਤਲਬ ਪੁਲਿਸ ਅਗਲੇ ਦਿਨ ਅਗਲੇ ਦਿਨ ਆ ਕੇ ਉਹਨਾਂ ਨੇ ਮੇਰੇ ਬਿਆਨ ਲਏ। ਉਸ ਤੋਂ ਬਾਅਦ ਘਰ ਦਾ ਮੌਕਾ ਵੇਖ ਕੇ ਆ ਕੇ ਫਿਰ ਹਸਪਤਾਲ ਆ ਕੇ ਬਿਆਨ ਲਏ। ਉਸ ਤੋਂ ਬਾਅਦ ਸਰ ਕੋਈ ਕਾਰਵਾਈ ਉੱਦਣ ਦੀ ਨਹੀਂ ਹੋਈ ਅਤੇ ਮੈਂ ਹੋਸਪਿਟਲ ਪਿਆ ਹਾਂ।
ਕੀ ਚਾਹੁੰਦੇ ਹੋ ਤੁਸੀਂ?
ਪਰ ਸਰ ਮੈਂ ਚਾਹੁੰਦਾ ਕਿ ਮੈਨੂੰ ਇਨਸਾਫ ਮਿਲਣਾ ਚਾਹੀਦਾ। ਜਿੰਨੇ ਵੀ ਹੈਗੇ ਆ ਉਹਨਾਂ ਨੇ ਮੇਰੇ 'ਤੇ ਜਾਣ ਕੇ ਹਮਲਾ ਕੀਤਾ, ਉਹਨੇ ਮੈਨੂੰ ਇਨਸਾਫ ਮਿਲਣਾ ਚਾਹੀਦਾ ਸਰ। ਸਾਰੇ ਜਣੇ ਫੜੇ ਜਾਣੇ ਚਾਹੀਦੇ ਸਰ। ਪੁਲਿਸ ਨੇ ਉੱਦਣ ਦੀ ਕੋਈ ਕਾਰਵਾਈ ਨਹੀਂ ਕੀਤੀ। ਉਹ ਅਜੇ ਵੀ ਮਤਲਬ ਮੈਨੂੰ ਮਾਰ ਸਕਦੇ, ਅਜੇ ਵੀ ਮੈਨੂੰ ਡਰ ਆ ਸਰ, ਕਿਉਂਕਿ ਪੁਲਿਸ ਦੀ ਕਾਰਵਾਈ ਨਹੀਂ ਕੋਈ। ਉਹ ਪਿੰਡ ਆਜ਼ਾਦ ਘੁੰਮਣ ਡੇ ਆਪਣੇ ਸਰ। ਇਸ ਕਰਕੇ ਮੈਨੂੰ ਇਨਸਾਫ ਮਿਲਣਾ ਚਾਹੀਦਾ ਸਰ ਜ਼ਰੂਰ, ਜੋ ਮੇਰਾ ਹੱਲ ਕਰਕੇ ਗਏ ਸਰ। ਮੇਰੀ ਇੰਨੀ ਕੋਈ ਗਲਤੀ ਹੈ ਨਹੀਂ ਸਰ, ਇਸ ਕਰਕੇ ਮੈਨੂੰ ਇਨਸਾਫ ਮਿਲਣਾ ਚਾਹੀਦਾ ਸਰ।
ਜੀ, ਆਪਣਾ ਨਾਮ ਦੱਸੋ।
ਮੇਰਾ ਨਾਮ ਹੈ ਗੁਰਜੀਤ ਸਿੰਘ, ਪਿੰਡ ਕਾਲਗੜ੍ਹ ਭਈਆਂ।
ਪਿੰਡ?
ਮੈਂ ਸੁਖਦੀਪ ਸਿੰਘ ਜੀ ਦਾ ਬ੍ਰਦਰ ਹਾਂ।
ਜੀ।
ਅਤੇ ਬੀਤੀ ਰਾਤ ਛੱਬੀ ਤਰੀਕ ਨੂੰ ਮਤਲਬ ਦਸ ਵਜੇ ਦੇ ਕਰੀਬ ਇਹ ਆਪਣਾ ਡੇਅਰੀਵਾਲ ਤੋਂ ਡੇਅਰੀਵਾਲ ਤੋਂ ਬਲਬੀਰ ਸਿੰਘ, ਇਹ ਪਿਤਾ ਦਾ ਨਾਮ ਆ ਬਲਦੇਵ ਸਿੰਘ, ਅਤੇ ਆਪਣਾ ਇੱਕ ਹੈਗਾ ਸੀ ਉੱਥੋਂ ਦਾ ਮੁੰਡਾ ਜਸ਼ਨ, ਇੱਕ ਮੁੰਡਾ ਹੈਗਾ ਆਕਾਸ਼ਦੀਪ ਉੱਥੋਂ ਦਾ, ਇੱਕ ਸਰ ਉੱਥੋਂ ਦਾ ਮੁੰਡਾ ਜੇ ਜੱਗੂ ਜੱਗੂ ਕਰਕੇ। ਉਹ ਰਾਤ ਨੂੰ ਅਣਪਛਾਤੇ ਹੋਰ ਮੁੰਡੇ ਲੈ ਕੇ, ਇਹ ਘੱਟ ਤੋਂ ਘੱਟ ਹੈਗੇ ਸੀ ਸੱਤ ਅੱਠ ਜਣੇ, ਤਿੰਨ ਮੋਟਰਸਾਈਕਲ ਸੀ ਸਰ। ਦਸ ਵਜੇ ਦੇ ਕਰੀਬ ਇਹਨੂੰ ਆਣ ਕੇ ਮਤਲਬ ਇਹਦਾ ਦਰਵਾਜ਼ਾ ਤੋੜ ਕੇ ਸੁੱਤੇ ਨੂੰ ਇਹਨਾਂ ਠਾਲ ਕੇ ਇਹਦੇ 'ਤੇ ਦਾਤਰ ਮਾਰੇ, ਤਿੱਖੇ ਤੇਜ਼ਧਾਰ ਹਥਿਆਰ ਮਾਰੇ। ਉਸ ਤੋਂ ਬਾਅਦ ਇਹਦੀਆਂ ਮੈਂ ਚੀਕਾਂ ਦੀਆਂ ਜਦੋਂ ਆਵਾਜ਼ਾਂ ਸੁਣੀਆਂ, ਮੈਂ ਆਪਣਾ ਦਰਵਾਜ਼ਾ ਖੋਲ੍ਹ ਕੇ ਮੈਂ ਆਪਣਾ ਦਰਵਾਜ਼ਾ ਖੋਲ੍ਹ ਕੇ ਮਤਲਬ ਉਹਨਾਂ ਨੂੰ ਆਵਾਜ਼ ਦਿੱਤੀ ਕਿ ਕੌਣ ਹੈ ਤੁਸੀਂ, ਕੀ ਗੱਲ ਆ? ਉਹ ਅੱਗੇ ਕਹਿੰਦੇ ਕਿ ਗਾਂਹ ਆ, ਤੈਨੂੰ ਵੀ ਇੱਧਰੋਂ ਗੋਲੀ ਮਾਰੀਏ। ਉਸ ਤੋਂ ਬਾਅਦ ਸਰ ਮੈਂ ਆਪਣੀ ਘਰ ਦੀ ਲਾਈਟ ਔਨ ਕੀਤੀ ਬਾਹਰ ਦੀ, ਉਹ ਮਤਲਬ ਉੱਥੋਂ ਨਿ ਭੱਜ ਗਏ, ਇੱਕਦਮ ਭੱਜ ਗਏ। ਜਦੋਂ ਇਹਨੂੰ ਲਹੂ ਲੁਹਾਨ ਵੇਖਿਆ, ਇਹਨੇ ਚੀਕਾਂ ਲਗਾਈਆਂ ਕਿ ਮੈਨੂੰ ਬਚਾ ਲਓ, ਮੈਂ ਮਰ ਗਿਆ। ਸਰ ਇਹਨੂੰ ਇੱਕ ਵਾਰ ਮਾਰ ਕੇ ਸੁੱਟ ਗਏ ਸੀ ਆਪਣੀ ਵੱਲੋਂ।
ਰੰਜਿਸ਼ ਕੀ ਭਾਈ?
ਰੰਜਿਸ਼ ਸਰ ਇਹਨਾਂ ਦੀ ਪੁਰਾਣੀ ਕੋਈ ਰੰਜਿਸ਼ ਸੀ।
ਹੂੰ।
ਹਾਂਜੀ, ਇਹ ਸੱਤ ਸੱਤ ਅੱਠ ਦੇ ਕਰੀਬ ਸੀ।
ਕਿੰਨੇ ਕੁ ਬੰਦੇ? ਹਥਿਆਰ ਕਿਹੜੇ?
ਹਥਿਆਰ ਦਾਤਰ ਅਤੇ ਕਿਰਪਾਨਾਂ ਸੀ ਉਹਨਾਂ ਕੋਲ, ਹੋਰ ਵੀ ਹੋ ਸਕਦੇ ਆ ਹਥਿਆਰ। ਕਿ ਮੈਨੂੰ ਕਹਿ ਰਹੇ ਸੀਗੇ ਇੱਧਰ ਆ, ਗਾਂਹ ਆ, ਤੈਨੂੰ ਵੀ ਗੋਲੀ ਮਾਰੀਏ।
ਹੂੰ। ਕਿੰਨੀ ਕੁ ਬੁਰੀ ਹਾਲਾਤ ਦੇ ਵਿੱਚ ਫਿਰ ਇਹਨੂੰ ਲੈਂਦਾ ਜੀ?
ਹਾਂਜੀ, ਇਹਨੂੰ ਬਹੁਤ ਬੁਰੀ ਦੇ ਹਾਲਾਤ ਵਿੱਚ ਅਸੀਂ ਮਤਲਬ ਚੁੱਕ ਕੇ ਗੱਡੀ 'ਚ ਪਾ ਕੇ ਫਿਰ ਸਰ ਹਰਗੁਣ ਹੋਸਪਿਟਲ ਸਿੱਧਾ ਹੀ ਲੈ ਆਏ ਕਿ ਕਿਉਂਕਿ ਇਹਦੀ ਹਾਲਤ ਬਹੁਤ ਬੁਰੀ ਸੀ, ਦੇਖੀ ਨਹੀਂ ਜਾ ਰਹੀ।
ਤੇ ਪੁਲਿਸ ਨੂੰ ਦੱਸਿਆ ਇਸ ਬਾਰੇ?
ਸਰ ਪੁਲਿਸ ਨੂੰ ਰਾਤ ਹੀ ਇਨਫੋਰਮ ਕਰਤਾ ਸੀ।
ਹੂੰ। ਕੀ ਚਾਹੁੰਦੇ ਹੋ ਤੁਸੀਂ?
ਅਸੀਂ ਸਰ ਇਨਸਾਫ ਚਾਹੁੰਦੇ ਹਾਂ ਇਸ ਤੋਂ ਕਿ ਅਗਲੇ ਦਿਨ ਸਤਾਈ ਤਰੀਕ ਨੂੰ ਅਸੀਂ ਪੁਲਿਸ ਨੂੰ ਰਾਤ ਹੀ ਉਸੇ ਵਕਤ ਹੀ ਇਨਫੋਰਮ ਕਰਤਾ ਸੀ, ਕਿਉਂਕਿ ਅਗਲੀ ਅਗਲੇ ਦੁਪਹਿਰ ਇੱਕ ਵਜੇ ਦੇ ਅਸੀਂ ਉਹਨਾਂ ਦੀ ਪੁਲਿਸ ਦੀ ਬਹੁਤ ਵੇਟ ਕੀਤੀ। ਇੱਕ ਇੱਕ ਵਜੇ ਦੇ ਕਰੀਬ ਉਹ ਮਤਲਬ ਘਰ ਦੇ ਹਾਲਾਤ ਵੇਖੇ ਉਹਨਾਂ ਨੇ ਜਾ ਕੇ, ਘਰ ਤੋਂ ਮੌਕਾ ਵੇਖਿਆ ਕਿ ਕੀ ਹਾਲਾਤ ਸੀ ਘਰ ਦੇ, ਕਿਉਂਕਿ ਉਹ ਦਰਵਾਜ਼ੇ ਤੋੜੇ, ਕਿਉਂਕਿ ਉਹਨਾਂ ਕੁਰਸੀਆਂ ਕਰਸੀਆਂ ਸਭ ਕੁਝ ਮਤਲਬ ਚੁੱਕ ਚੁੱਕ ਮਾਰਿਆ ਬਾਹਰ।
ਕੀ ਚਾਹੁੰਦੇ ਚਾਹੁੰਦੇ ਕੀ ਹੋ ਭਾਜੀ?
ਸਰ ਅਸੀਂ ਇਨਸਾਫ ਚਾਹੁੰਦੇ ਜੀ।
ਹੁਣ ਹੁਣ ਵੀ ਡਰ ਤੁਹਾਨੂੰ ਅਜੇ
ਸਾਨੂੰ ਹਜੇ ਵੀ ਖਤਰਾ ਉਹਨਾਂ ਤੋਂ, ਕਿਉਂਕਿ ਅਸੀਂ ਅਜੇ ਵੀ ਘਰ ਨਹੀਂ ਜਾ ਸਕਦੇ, ਸਾਨੂੰ ਅਜੇ ਵੀ ਖਤਰਾ ਜੇ, ਸਾਡੀ ਜਾਨ ਨੂੰ ਅਜੇ ਵੀ ਖਤਰਾ। ਕਿ ਬਾਕੀ ਕਿ ਇੱਕ ਵਜੇ ਦੇ ਕਰੀਬ ਸਾਰਾ ਨਾ ਕੇ ਮਤਲਬ ਤਿੰਨ ਵਜੇ, ਇੱਕ ਵਜੇ ਮੌਕਾ ਵੇਖਿਆ, ਤਿੰਨ ਵਜੇ ਦੇ ਆਣ ਕੇ ਮਤਲਬ ਬਿਆਨ ਲਏ ਇਹਦੇ ਹਸਪੀਟਲ ਉਹਨਾਂ ਪੁਲਿਸ ਨੇ। ਸਰ ਅਜੇ ਤੀਕ ਕੋਈ ਇਨਸਾਫ ਨਹੀਂ ਜੇ, ਮਤਲਬ ਕੋਈ ਅਰੈਸਟ ਨਹੀਂ ਪਾਇਆ ਬੰਦਾ ਬਸ।
ਜੀ। ਇਹ ਜਾਲ ਉਜਾੜੇ ਉੱਠ ਪਈਆਂ ਹਨ, ਕੀ ਮਾਮਲਾ ਹੈ?
ਹਾਂ, ਕਾਲਗੜ੍ਹ ਭਈਆਂ ਇੱਕ ਅ, ਲੜਾਈ ਹੋਈ ਸੀ ਸਤਾਈ ਤਰੀਕ ਨੂੰ ਨੌਵੇਂ ਮਹੀਨੇ ਦੀ।
ਜੀ।
ਸੁਖਦੀਪ ਸਿੰਘ ਸਨ of Ravel Singh ਨੂੰ ਇਹਦੇ 'ਚ ਸੱਟਾਂ ਲੱਗੀਆਂ ਨੇ।
ਜੀ।
ਉਹਦੇ ਵੱਲੋਂ ਅਸੀਂ ਦੋ ਸੌ ਚੌਂਹਠ ਨੰਬਰ ਐਫ ਆਈ ਆਰ ਦਰਜ ਕੀਤੀ ਹੈ, ਜਿਸ ਦੇ ਵਿੱਚ ਅਸੀਂ ਅਲੱਗ-ਅਲੱਗ ਸੈਕਸ਼ਨਾਂ ਜਿਹੜੀਆਂ ਅ, ਆਪਣੀਆਂ ਚਾਰ ਸੌ ਪੰਜਾਹ, ਚਾਰ ਆਪਣਾ ਚਾਰ ਸੌ ਅਠਵੰਜਾ, ਉਣਾਹਠ ਵਗੈਰਾ, ਇੱਕ ਸੌ ਅਠਤਾਲੀ, ਉਣੰਜਾ ਸੈਕਸ਼ਨ 'ਚ ਲਾਈਆਂ ਨੇ।
ਜੀ। ਜੀ।
ਉਹਦੇ ਦੋ ਮੁਕ ਦੋ ਦੋਸ਼ੀਆਂ ਦੇ ਖਿਲਾਫ ਜਿਹੜਾ ਮੁਕੱਦਮਾ ਦਰਜ ਕੀਤਾ ਗਿਆ, ਬਲਬੀਰ ਸਿੰਘ ਤੇ ਆਕਾਸ਼ਦੀਪ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ। ਇਨਵੈਸਟੀਗੇਸ਼ਨ ਦੀ ਜਾਰੀ।
ਸਰ, ਉਹ ਆਂਦੇ ਜੇ ਸੱਟਾਂ ਜ਼ਿਆਦੀਆਂ ਨੇ, ਇਹ ਧਾਰਾਂ ਜਿਹੜੀਆਂ ਨੇ ਉਹਦੇ ਮੁਤਾਬਕ ਨਹੀਂ ਲਾਈਆਂ ਗਈਆਂ।
ਨਹੀਂ, ਇਹ ਜਿਹੜੀਆਂ ਜਿਹੜਾ ਉਹਦਾ ਅ, ਜਿਹੜਾ ਮਦਈ ਦਾ ਜਿਹੜਾ ਹੁਣ ਮੈਡੀਕਲ ਜਿਹੜੀ ਰਿਪੋਰਟ ਆ, ਉਹ ਸਾਡੇ ਕੋਲ ਅਜੇ ਨਹੀਂ ਪਹੁੰਚੀ।
ਜੀ।
ਇਹ ਤੇ ਜਿਹੜੀਆਂ ਸੈਕਸ਼ਨ ਅਸੀਂ ਲਾਈਆਂ ਨੇ, ਇਹਦੇ ਬਿਆਨਾਂ ਦੇ ਆਧਾਰ 'ਤੇ ਲਾਈਆਂ।
ਕੋਈ ਗ੍ਰਿਫਤਾਰੀ
ਜੋ ਵੀ ਉਹਦੀ ਜਿਹੜੀ ਵੀ ਮੈਡੀਕਲ ਰਿਪੋਰਟ ਸਾਡੇ ਕੋਲ ਪਹੁੰਚਦੀ ਹੈ, ਅਸੀਂ ਅਸੀਂ ਉਹਦੇ 'ਤੇ ਤੁਰੰਤ ਉਹ 'ਤੇ ਵਾਧਾ ਕਰਾਂਗੇ।
ਗ੍ਰਿਫਤਾਰੀ ਹੋਈ ਸਰ?
ਨਹੀਂ, ਇਹਦੇ 'ਚ ਅਜੇ ਤੱਕ ਗ੍ਰਿਫਤਾਰੀ ਕੋਈ ਨਹੀਂ ਹੋਈ।
ਸਰ, ਕਾਰਨ ਕੀ ਹੈ ਝਗੜੇ ਦਾ?
ਰੇਡ ਕੀਤੀ ਜਾ। ਕਾਰਨ ਇਹਨਾਂ ਦਾ ਜਿਹੜਾ ਆ, ਜਿਹੜਾ ਮਦਈ ਆ ਇਸ ਮੁਕੱਦਮੇ ਦਾ ਸੁਖਦੀਪ, ਇਹਦੇ ਕਿਸੇ ਲੇਡੀ ਨਾਲ ਕੋਈ ਸੰਬੰਧ ਰਹੇ ਆ ਤੇ ਉਹ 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 ਕਾਰਨ ਆ।
ਹੂੰ। ਹੂੰ।
ਉਹਦੇ ਜਿਹੜਾ ਲੜਕਾ ਆ, ਉਹਦੇ ਵੱਲੋਂ ਸੱਟ ਲਾਈ ਗਈ ਹੈ।
ਜੀ।
ਕੋਈ ਇਹਦੇ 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 ਦੁਆਰਾ ਕੋਈ ਦੁਬਾਰਾ ਉਹਨੂੰ, ਕਿਉਂਕਿ ਪੁਰਾਣੇ ਇਹਨਾਂ ਦੇ ਕੋਈ ਸੰਬੰਧ ਰਹੇ ਤੇ ਹੁਣ ਉਹਨੂੰ ਅਪਰੋਚ ਕਰਦਾ ਸੀ ਲੇਡੀ ਨੂੰ, ਤੇ ਉਹ ਜਿਹੜਾ ਉਹਦਾ ਲੇਡੀ ਦਾ ਲੜਕਾ ਆ ਬਲਬੀਰ, ਉਹਨੇ ਜਿਹੜੀ ਗੁੱਸੇ 'ਚ ਆ ਕੇ ਜਿਹੜੀ ਇਹ ਸੱਟ ਮਾਰੀ।
ਘਰੇ ਆ ਕੇ ਵੱਢਿਆ ਤੁਹਾਨੂੰ?
ਹਾਂ ਹਾਂ, ਘਰੇ ਆਣ ਕੇ ਸੱਟ ਲਾਈ।
ਦੋਸ਼ੀਆਂ ਦੀ ਭਾਲ ਜਾਰੀ ਹੈ?
ਹਾਂ, ਦੋਸ਼ੀਆਂ ਲਈ ਰੇਡ ਕੀਤੀ ਜਾ ਰਹੀ, ਛੇਤੀ ਅਰੈਸਟ ਕਰ ਲਈ ਜਾਣਗੇ।